ਮੁੱਖ ਮੰਤਰੀ ਜੋ ਕਹਿੰਦਾ ਉਹ ਹਰ ਗੱਲ ਸੱਚ ਨਹੀਂ ਹੁੰਦੀ ਹੈ। ਮੈਨੂੰ ਲੱਗਦਾ 0-13 ਹੋ ਜਾਏਗਾ। ਮੁੱਖ ਮੰਤਰੀ ਦੇ ਜਿਹੜੇ ਹਾਲਾਤ ਹੈ, ਹੁਣ ਮੁੱਖ ਮੰਤਰੀ ਦੀ ਕਿੱਕਲੀ ਕੋਈ ਨਹੀਂ ਸੁਣ ਰਿਹਾ। ਮੁੱਖ ਮੰਤਰੀ ਨਵੀਆਂ ਕਿੱਕਲੀਆਂ ਜਿੰਨੀਆਂ ਮਰਜ਼ੀ ਤਿਆਰ ਕਰ ਲੇ। ਹੁਣ ਆਮ ਆਦਮੀ ਪਾਰਟੀ ਦਾ ਜਿਹੜਾ ਝਾੜੂ ਹੈ, ਲੋਕਾਂ ਨੇ ਮਨ ਬਣਾ ਲਿਆ ਕਿ ਉਹਨੂੰ ਖਿਲਾਰ ਕੇ ਰੱਖਣਾ ਹੈ।
ਆਮ ਤੌਰ ਤੇ ਆਪਾਂ ਮੁੱਦੇ ਵੇਖਦੇ ਆ, ਪਰ ਐਤਕੀ ਵੋਟਾਂ 'ਚ ਪਹਿਲੀ ਵਾਰੀ ਦੇਖਿਆ ਜਿਵੇਂ ਜੂਨ 84 ਦਾ ਮੁੱਦਾ ਭਾਜਪਾ ਚੱਕ ਰਹੀ ਆ। ਜੇਪੀ ਨੱਡਾ ਕਹਿੰਦੇ ਰਾਹੁਲ ਗਾਂਧੀ ਮਾਫੀ ਮੰਗ ਲੈਂਦੇ, ਜਾਂ ਕੁਝ ਇਸ ਤਰ੍ਹਾਂ ਦੇ ਬਿਆਨ ਆ ਰਹੇ ਹੈਗੇ।
ਸੋ ਅਚਨਚੇਤ ਕਿਉਂ ਇਹ ਮੁੱਦਾ ਚੇਤੇ ਆਇਆ ਭਾਜਪਾ ਨੂੰ?
ਰਵਨੀਤ ਬਿੱਟੂ ਵੀ ਬੋਲ ਰਹੇ ਆ।
10 ਸਾਲਾਂ ਦੀ ਭਾਜਪਾ ਦੀ ਸਰਕਾਰ ਹੈ। ਪੰਜਾਬ ਜਿਹੜੀ ਭਾਜਪਾ ਸਰਕਾਰ ਹੈ, ਉਹ ਜਾਣ ਬੁੱਝ ਕੇ ਇਸ ਦੇਸ਼ ਦੇ ਵਿੱਚ ਲੋਕਾਂ ਨੂੰ ਲੜਾਉਣਾ ਚਾਹੁੰਦੀ ਹੈ, ਆਪਸੀ ਭਾਈਚਾਰਾ ਖਰਾਬ ਕਰਨਾ ਚਾਹੁੰਦੀ ਹੈ। ਕਦੇ ਉਹ ਕਹਿ ਦਿੰਦੇ ਆ ਕਿ ਮੁਸਲਿਮ ਲੀਗ ਦਾ ਇਹ ਮੈਨੀਫੈਸਟੋ ਹੈ, ਕਦੇ ਉਹ ਕੁਝ ਕਹਿੰਦੇ ਆ ਕਿ ਮੰਗਲ ਸੂਤਰ ਸੁਰੱਖਿਅਤ ਨਹੀਂ ਹੈ। ਮੈਨੂੰ ਲੱਗਦਾ ਕਿ ਮੈਨੂੰ ਸ਼ਰਮ ਆ ਰਹੀ ਹੈ ਕਿ ਮੈਂ ਉਸ ਦੇਸ਼ ਦਾ ਨਿਵਾਸੀ ਹਾਂ ਜਿੱਥੇ ਲੋਕ ਮੁੱਦੇ ਛੱਡ ਕੇ ਜਾਣ ਬੁੱਝ ਕੇ ਇਸ ਦੇਸ਼ ਦੇ ਲੋਕਾਂ ਨੂੰ ਭੜਕਾਉਣਾ ਚਾਹੁੰਦੇ। ਕੋਈ ਵਿਅਕਤੀ ਕਿਸੇ ਜਾਤੀ ਦੇ ਧਰਮ ਵਾਲੇ ਦੇ ਘਰੇ ਜਨਮ ਲੈਂਦਾ, ਉਹਦਾ ਕੀ ਕਸੂਰ ਹੈ? ਅਗਰ ਇਹ ਜਿਹੜੀ ਅੱਗ ਨਾਲ ਭਾਜਪਾ ਖੇਡ ਰਹੀ ਹੈ, ਇਹ ਅੱਗ ਇਸ ਤਰ੍ਹਾਂ ਫੈਲ ਗਈ ਤਾਂ ਮੈਨੂੰ ਲੱਗਦਾ ਇਸ ਦੇਸ਼ ਨੂੰ ਬਚਾਉਣ ਵਾਲਾ ਕੋਈ ਨਹੀਂ ਰਹੇਗਾ। ਸੋ ਮੇਰੀ ਬੇਨਤੀ ਹੈ ਭਾਜਪਾ ਦੇ ਲੋਕਾਂ ਨੂੰ ਕਿ ਕੁਰਸੀ ਦੇ ਪਿੱਛੇ ਤੁਸੀਂ ਇਸ ਦੇਸ਼ ਨੂੰ ਤੋੜਨਾ ਬੰਦ ਕਰੋ, ਲੋਕਾਂ ਨੂੰ ਲੜਾਉਣਾ ਬੰਦ ਕਰੋ। ਹਰ ਧਰਮ ਸਿਖਾਉਂਦਾ ਕਿ ਇੱਕ ਦੂਜੇ ਦੀ ਹਿਫਾਜ਼ਤ ਕਰੋ। ਮੈਂ ਸਿੱਖ ਹਾਂ, ਮੈਂ ਸਿੱਖ ਹਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੰਨਦਾ। ਅਗਰ ਕੋਈ ਸਿੱਖ ਕਿਸੇ ਨਾਲ ਅਨਿਆਏ ਕਰੇਗਾ ਤਾਂ ਮੈਂ ਅਨਿਆਏ ਦੇ ਸਾਹਮਣੇ ਖੜਾ ਹੋਊਂਗਾ, ਮੈਂ ਸਿੱਖ ਨਾਲ ਨਹੀਂ ਖੜਾ ਹੋਊਂਗਾ। ਸੋ ਮੇਰੇ ਕਹਿਣ ਦਾ ਮਤਲਬ ਇਹੀ ਸਾਡਾ ਧਰਮ ਔਰ ਇਹੀ ਸਾਡਾ ਗੁਰੂ ਸਿਖਾਉਂਦਾ ਹੈ। ਅੱਜ ਮਹਿੰਗਾਈ ਦਾ ਸਭ ਤੋਂ ਵੱਡਾ ਮੁੱਦਾ ਹੈ, ਬੇਰੋਜ਼ਗਾਰੀ ਦਾ ਸਭ ਤੋਂ ਵੱਡਾ ਮੁੱਦਾ ਹੈ, ਨਸ਼ਿਆਂ ਦਾ ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਹੈ, ਲਾਅ ਐਂਡ ਆਰਡਰ ਦਾ ਸਭ ਤੋਂ ਵੱਡਾ ਮੁੱਦਾ ਹੈ। ਬਦਕਿਸਮਤੀ ਹੈ ਦੇਸ਼ ਦਾ ਪ੍ਰਧਾਨ ਮੰਤਰੀ ਔਰ ਪੰਜਾਬ ਦਾ ਮੁੱਖ ਮੰਤਰੀ ਦੋਨੋਂ ਹੀ ਜਾਣੇ ਜਿਹੜੇ ਪੰਜਾਬ ਦੇ ਜਾਂ ਦੇਸ਼ ਦੇ ਮੁੱਦਿਆਂ ਨੂੰ ਐਡਰੈਸ ਨਹੀਂ ਕਰ ਸਕਦੇ। ਕੋਈ ਕਿੱਕਲੀ ਪਾ ਰਿਹਾ ਹੈ ਤੇ ਕੋਈ ਦੇਸ਼ ਨੂੰ ਤੋੜਨ ਦੀ ਗੱਲ ਕਰ ਰਿਹਾ।
ਪੋਲੀਟੀਕਲੀ ਪ੍ਰੈਡਿਕਸ਼ਨ ਜਿਹੜੀਆਂ ਨੇ ਉਹ ਵਾਹਵਾ ਨੇ। ਅਮਿਤ ਸ਼ਾਹ ਕਹਿੰਦੇ 310 ਹੋ ਗਈਆਂ, 400 ਪਾਰ ਕਰ ਦੋ।
ਉਹ ਦੱਸਾਂਗੇ, ਦੱਸ ਦਿਆਂਗੇ, ਅਮਿਤ ਸ਼ਾਹ ਨੂੰ ਦੱਸਾਂਗੇ।
ਕਿੱਥੇ ਲੱਗਦਾ ਹੈਗਾ ਕੇਂਦਰ?
ਜਿਹੜਾ ਚਹੇਤਾ ਅਮਿਤ ਸ਼ਾਹ ਦਾ, ਜਿਹਦੇ ਪਿੱਛੇ ਕੱਲ ਅਮਿਤ ਸ਼ਾਹ ਜੀ ਲੁਧਿਆਣੇ ਆਏ ਸੀ, ਉਹੀ ਚਿੱਤ ਕਰਕੇ ਭੇਜਾਂਗੇ। ਔਰ ਜ਼ੀਰੋ, ਮੈਂ ਗਰੰਟੀ ਨਾਲ ਕਹਿ ਸਕਦਾ, ਜਿੱਥੇ ਜਿੱਥੇ ਅਮਿਤ ਸ਼ਾਹ ਜੀ ਤੇ ਮੋਦੀ ਜੀ ਆਏ ਹੈ, ਉਹ ਸੀਟਾਂ ਵੱਡੇ ਫਰਕ ਨਾਲ ਮੈਨੂੰ ਲੱਗਦਾ ਉਹਨਾਂ ਦੀਆਂ ਜਿਹੜੀਆਂ ਡਿਪੋਜ਼ਿਟ ਹੈ, ਜ਼ਮਾਨਤ ਜ਼ਬਤਾਂ ਕਰਾ ਕੇ ਭੇਜਾਂ।
ਅੱਜ ਰਵਨੀਤ ਬਿੱਟੂ ਫੇਰ ਲਾਈਵ ਹੋਏ, ਕਟਾਰੀਆ ਪਰਿਵਾਰ ਦਾ ਜ਼ਿਕਰ, ਉਹਨਾਂ ਨੇ ਵਹਿਸ਼ੀ ਦਰਿੰਦੇ ਤੱਕ ਦਾ ਸ਼ਬਦ ਵਰਤਿਆ ਤੁਹਾਡੇ ਲਈ।
ਉਹ ਮੈਂ ਕਹਿੰਦਾ ਕਿ ਇਹਦਾ ਉੱਤਰ ਵੀ ਦੇ ਦਿਆਂਗੇ। ਇਹ ਜਿਹੜਾ ਰਵਨੀਤ ਬਿੱਟੂ ਹੈ, ਬੁਖਲਾਹਟ ਚ ਆ ਗਿਆ ਮੇਰਾ ਸਤਿਕਾਰਯੋਗ ਭਰਾ, ਇਹਦੇ ਕੋਲ ਕੋਈ ਕੰਮ ਨਹੀਂ ਹੈ, ਘਰੇ ਬੈਠਾ। ਫਿਰ ਤੂੰ ਹੁਣ ਤੱਕ ਕਾਰਵਾਈ ਕਿਉਂ ਨਹੀਂ ਕਰਾਈ? ਹੁਣ ਤੱਕ ਕੁਝ ਹੋਇਆ ਕਿਉਂ ਨਹੀਂ? ਜਿਹੜਾ ਮਸਲਾ ਕੋਈ ਮਸਲਾ ਹੀ ਨਹੀਂ ਹੈ। ਔਰ ਰਾਜੇ ਵੜਿੰਗ ਤੇ ਕਿਸੇ ਪ੍ਰਕਾਰ ਦੀ ਕੋਈ FIR ਨਾ ਸੀ ਨਾ ਕੋਈ ਹੈ।
ਐਵੇਂ ਹੀ ਬੇਫਜ਼ੂਲ ਜਿਹੜੀ ਗੱਲ ਕਰਦਾ, ਇਹਦੇ ਖਿਲਾਫ ਅਸੀਂ ਡੈਫਾਮੇਸ਼ਨ ਦਾ ਕੇਸ ਪਾਵਾਂਗੇ। ਮੇਰੇ ਖਿਲਾਫ ਕੋਈ ਮੁਕੱਦਮਾ ਨਹੀਂ ਹੈ। ਮੇਰੇ ਨਾਲ ਉਹ ਪਰਿਵਾਰ ਰੋਜ਼ਾਨਾ ਵਰਤਦਾ ਹੈ, ਰੋਜ਼ਾਨਾ ਇਕੱਠੇ ਹੁੰਦੇ ਹਾਂ ਅਸੀਂ ਲੋਕ, ਰੋਜ਼ਾਨਾ ਇੱਕ ਦੂਜੇ ਦੇ ਦੁੱਖ ਸੁੱਖ ਦੇ ਸਾਥੀ ਹੈ। ਤੁਸੀਂ ਜਾ ਕੇ ਉਸ ਪਰਿਵਾਰ ਨੂੰ ਪੁੱਛ ਸਕਦੇ ਹੋ। ਇਸ ਤਰ੍ਹਾਂ ਦੀਆਂ ਬਕਵਾਸਬਾਜ਼ੀ ਕਰਨੀ, ਗਲਤ ਕਰਨੀ। ਲੈ ਬਿੱਟੂ, ਗੱਲ ਸੁਣ ਲਾ, ਜ਼ੋਰ ਲਾ ਲਾ ਜਿੰਨਾ ਮਰਜ਼ੀ, ਤੇਰਾ ਸੁਪਨਾ ਔਰ ਜੋ ਤੂੰ ਗਦਾਰੀ ਕੀਤੀ ਕਾਂਗਰਸ ਪਾਰਟੀ ਨੇ, ਤੈਨੂੰ ਰਗੜ ਕੇ ਭੇਜੂੰਗਾ ਲੁਧਿਆਣਿਓਂ, ਜ਼ੋਰ ਲਾ ਲਾ।
Thank you.
Congress party.